ਵਿਧਾਨ ਸਭਾ ਹਲਕਾ ਰਾਜਾਸਾਂਸੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਜਥੇਦਾਰ ਵੀਰ ਸਿੰਘ ਲੋਪੋਕੇ ਦੇ ਸੁਪੁੱਤਰ ਰਾਣਾ ਰਣਬੀਰ ਸਿੰਘ ਲੋਪੋਕੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਸੁਰਜੀਤ ਸਿੰਘ ਭਿੱਟੇਵੱਡ ਵੱਲੋਂ ਹਲਕਾ ਰਾਜਾਸਾਂਸੀ ਦੇ ਸਰਹੱਦੀ ਖੇਤਰ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਅਤੇ ਇਸ ਮੌਕੇ ਉਹਨਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਹੜ੍ਹ ਪੀੜਤ ਪਰਿਵਾਰਾਂ ਲਈ ਤਰਪਾਲਾਂ, ਡੀਜ਼ਲ ਅਤੇ ਹੋਰ ਲੋੜੀਂਦਾ ਸਮਾਨ ਮੁਹੱਈਆ ਕਰਵਾਇਆ ਗਿਆ। ਇਸ ਮੌਕੇ ਰਾਣਾ ਰਣਬੀਰ ਸਿੰਘ ਲੋਪੋਕੇ ਨੇ ਕਿਹਾ ਕਿ ਜੇਕਰ ਸਰਕਾਰ ਵੱਲੋਂ ਹੜ੍ਹਾਂ ਤੋਂ ਪਹਿਲਾਂ ਹੀ ਡੈਮ ਦੇ ਲੇਵਲਾਂ ਨੂੰ ਦੇਖਦਿਆਂ ਹੋਇਆਂ ਪੁਖਤਾ ਪ੍ਰਬੰਧ ਕੀਤੇ ਹੁੰਦੇ, ਨਹਿਰਾਂ ਦੀਆਂ ਚੰਗੀ ਤਰ੍ਹਾਂ ਸਾਫ਼ ਸਫਾਈਆਂ ਕੀਤੀਆਂ ਹੁੰਦੀਆਂ, ਤਾਂ ਇਹ ਸਮਾਂ ਇਹਨਾਂ ਲੋਕਾਂ ਨੂੰ ਨਾ ਵੇਖਣਾ ਪੈਂਦਾ। ਉਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਲਈ ਕੀਤੇ ਕੰਮਾਂ ਦੀ ਸ਼ਲਾਘਾ ਕੀਤੀ।
ਅੱਜ ਅਸੀਂ ਹਲਕਾ ਰਾਜਾਸਾਂਸੀ, ਪਿੰਡ ਭਿੰਡੀ ਔਲਖ, ਘੋਗਾ ਚੌਂਕੀ ਤੇ ਧੁੱਸੀ ਬੰਨ੍ਹ ਤੇ ਖੜ੍ਹੇ ਆਂ। ਮੇਰੇ ਨਾਲ ਸਾਡੇ ਸਤਿਕਾਰਯੋਗ ਸਰਦਾਰ ਸੁਰਜੀਤ ਸਿੰਘ ਜੀ ਭਿੱਟੇਵੱਡ ਸਾਹਿਬ, ਸਰਕਲ ਦੇ ਪ੍ਰਧਾਨ ਗੁਰਮੀਤ ਸਿੰਘ ਜੀ, ਬਾਬਾ ਮੁਖਤਿਆਰ ਸਿੰਘ ਜੀ ਜਿਹੜੇ ਇਸ ਗੁਰੂ ਕੇ ਬਾਗ ਦੀ ਸੇਵਾ ਕਰ ਰਹੇ ਆ, ਸਰਦਾਰ ਸੁਖਵਿੰਦਰ ਸਿੰਘ ਜੀ ਭੀਲੋਵਾਲ, ਗੁਰਸੇਵਕ ਜੀ, ਡਾਕਟਰ ਸ਼ੰਜੀ ਜੀ, ਸਮੁੱਚੀ ਸਾਧ ਸੰਗਤ, ਨੌਜਵਾਨ ਵੀਰੋ, ਪਹਿਲਾਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕਰੋਪੀ ਨੇ, ਹੜ੍ਹ ਪੀੜਤ ਕਰੋਪੀ ਦੇ ਮੱਦੇਨਜ਼ਰ ਰੱਬ ਦੀ ਜਿਹੜੀ ਇਹ ਕਰੋਪੀ ਆ, ਮੈਂ ਧੰਨਵਾਦੀ ਆ ਖਾਸ ਕਰਕੇ ਬਾਬਾ ਜੀ ਦਾ ਤੇ ਨੌਜਵਾਨ ਵੀਰਾਂ ਦਾ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਆਪਣਾ ਆਪ ਨਹੀਂ ਵੇਖਿਆ ਤੇ ਆਪਣੇ ਜੇਬਾਂ ਦੇ ਵਿੱਚੋਂ, ਉਗਰਾਹੀਆਂ ਵਿੱਚੋਂ ਕਰਕੇ ਸਾਰਾ 800 ਟਰਾਲੀ ਇੱਥੇ ਪਾ ਕੇ ਧੁੱਸੀ ਦਾ ਬੰਨ੍ਹ ਬੰਨ੍ਹਿਆ। ਜੇ ਬੰਨ੍ਹ ਨਾ ਬੱਝਦਾ, ਹੋ ਸਕਦਾ ਹੈ ਇਹ ਜਿਹੜੀ 10-15 ਪਿੰਡ ਇਸ ਪਾਣੀ ਦੀ ਲਪੇਟ ਚ ਆ ਜਾਣ। ਔਰ ਜਿਹੜੀ ਮੈਨੂੰ ਖਬਰ ਪਤਾ ਲੱਗੀ ਹੈ, ਇਹ 10 ਤੋਂ 20 ਹਜ਼ਾਰ ਜਿਹੜੀ ਏਕੜ ਜ਼ਮੀਨ ਹੈ, ਇਹ ਪਾਣੀ ਨਾਲ ਖਰਾਬ ਹੋ ਗਈ ਆ। 8-8 ਫੁੱਟ ਪਾਣੀ ਆ। ਔਰ ਸਾਧ ਸੰਗਤ ਨੇ ਅਸੀਂ ਕੀਤਾ, ਅਸੀਂ ਫਿਰ ਉਸੇ ਵੇਲੇ ਪ੍ਰਧਾਨ ਜੀ ਦੇ ਕਹਿਣ ਤੇ ਇਹਨਾਂ ਨੇ ਕਿਹਾ ਵੀ ਇੱਥੇ ਆਹ ਗੱਲ ਸੀ, ਭਿੱਟੇਵੱਡ ਸਾਹਿਬ ਨੂੰ ਲੈ ਕੇ ਮਾਤਾ ਸ਼੍ਰੋਮਣੀ ਕਮੇਟੀ ਮੈਂਬਰ ਨੇ, ਭਿੱਟੇਵੱਡ ਸਾਹਿਬ ਸ਼੍ਰੋਮਣੀ ਕਮੇਟੀ ਮੈਂਬਰ ਨੇ, ਅਸੀਂ ਪ੍ਰਧਾਨ ਜੀ ਨਾਲ ਗੱਲ ਕਰਕੇ ਥੋੜ੍ਹੀ ਜਿਹੀ ਧੁੱਸ ਜਿੰਨੀ ਕੁ ਸੇਵਾ ਅਸੀਂ 30,000 ਰੁਪਏ ਦਾ ਤੇਲ ਜਿਹੜੇ ਵਾਸਤੇ ਉਹ ਅਸੀਂ ਇੱਥੇ ਇਸ ਨੂੰ ਦਿੱਤਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਹਿਬ ਤੋਂ ਵੀ ਦੋ ਸ਼ਬਦ ਕਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਮੰਜ਼ਰ ਤੇ ਆ ਕੇ ਖੜ੍ਹੇ ਆਂ ਕਿ ਕਿਸਾਨਾਂ ਦੀ ਫਸਲ ਜਿਹੜੀ ਹਜ਼ਾਰਾਂ ਏਕੜ ਜਿਹੜੀ ਪੱਕਣ ਦੇ ਸਿਰੇ ਤੇ ਲੱਗੀ ਸੀ, ਉਹ ਕੁਦਰਤੀ ਕਰੋਪੀ ਕਾਰਨ ਹੜ੍ਹਾਂ ਦੀ ਮਾਰ ਹੇਠ ਆ ਕੇ ਬਹੁਤ ਵੱਡਾ ਨੁਕਸਾਨ ਹੋਇਆ।